ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਵਿਊਅਰਸ ਦੇ ਆਏ ਹੋਏ ਈਮੇਲਸ ਅਤੇ ਫੇਸਬੁੱਕ ਮੈਸੇਜ ਦੇ ਵੀਆ ਕਰਾਂਗੇ।
ਜੀ।
ਸਾਡੀ ਪਹਿਲੀ ਈਮੇਲ ਜੋ ਆਈ ਹੈ, ਉਹ ਹੈ ਪੰਜਾਬੀ ਸਪੈਕਟਰਮ ਵੈਬਸਾਈਟ ਤੋਂ। ਉਹਨਾਂ ਦੇ ਐਡੀਟਰ ਨੇ ਪ੍ਰੋਗਰਾਮ ਸੱਚੋ ਸੱਚ ਵਿੱਚ ਬਹੁਤ ਇੰਟਰਸਟ ਵਿਖਾਇਆ ਹੈ। ਉਹ ਕਹਿੰਦੇ ਨੇ ਕਿ ਕੁਝ ਹਿੱਸੇ ਨੂੰ ਉਹਨਾਂ ਨੇ ਈਵਨ ਆਪਣੇ ਪੇਜ ਤੇ ਪਾਇਆ, ਪੋਸਟ ਕੀਤਾ ਹੈ।
ਜੀ।
ਉਹ ਅੱਗੋਂ ਵੀ ਲਿੰਕ ਨੂੰ ਆਪਣੇ ਵੈਬਸਾਈਟ ਤੇ ਪੋਸਟ ਕਰਿਆ ਕਰਨਗੇ। ਪੰਜਾਬੀ ਸਪੈਕਟਰਮ ਨੇ ਇਹ ਜਾਣਨਾ ਚਾਹਿਆ ਹੈ ਕਿ ਕੀ TV 84 ਇੱਕ ਪੰਥਕ ਟੀਵੀ ਹੈ?
ਦੇਖੋ, ਪੰਜਾਬ ਸਪੈਕਟਰਮ ਬੜਾ ਰਿਸਪੈਕਟੇਬਲ ਵੈਬਸਾਈਟ ਹੈ ਸਿੱਖ ਹਲਕਿਆਂ ਲਈ।
ਜੀ।
ਦੁਨੀਆ ਭਰ ਦੀਆਂ ਜਿਹੜੀਆਂ ਹੈਪਨਿੰਗਸ ਨੇ, ਉਹਨਾਂ ਉੱਤੇ ਉਹਨਾਂ ਦੀ ਬੜੀ ਫੇਅਰ ਜਿਹੜੀ ਹੈ ਉਹ ਪਹੁੰਚ ਹੈ। ਉਹ ਹਾਲਾਂਕਿ ਇਹਨਾਂ ਦਾ ਬੇਸ ਸਪੇਨ ਦੇ ਵਿੱਚ ਵੀ ਹੈ, ਆਸਟ੍ਰੇਲੀਆ 'ਚ ਵੀ ਹੈ, ਔਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਔਰ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਜਦੋਂ ਅੱਜ ਰਿਪੀਟ ਪ੍ਰੋਗਰਾਮ ਸਵੇਰੇ ਸੁਣਿਆ ਜਿਹੜਾ 9 ਤੋਂ 10 ਸੀ, ਤੇ ਉਸ ਦਾ ਕੁਝ ਹਿੱਸਾ, ਜਿਹੜੇ ਕੁਝ ਸਵਾਲ ਜਵਾਬ ਫਾਰਮੈਟ ਸੀ, ਉਹਨਾਂ ਨੇ YouTube ਤੇ ਪਾਏ ਔਰ ਨਤੀਜੇ ਦੇ ਤੌਰ ਤੇ ਫਿਰ ਬਹੁਤ ਸਾਰਿਆਂ ਤੱਕ ਜਿਹੜੀ ਇਹ ਗੱਲ ਪਹੁੰਚੀ, ਫੇਸਬੁੱਕ ਤੇ ਵੀ ਆ ਗਏ।
ਜੀ।
ਸੋ ਅਸੀਂ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਕਿ ਵੀ ਇਹਨਾਂ ਨੇ ਸਾਡੀ ਦਿਲਚਸਪੀ ਦਿਖਾਈ ਹੈ। ਔਰ ਜਿਵੇਂ ਸਾਡਾ ਪ੍ਰੋਗਰਾਮ ਸੱਚੋ ਸੱਚ ਆਪਣੇ ਆਪ ਦੇ ਵਿੱਚ ਹੀ ਇਸ ਸਵਾਲ ਦਾ ਜਵਾਬ ਵੀ ਹੈ ਕਿ ਅਸੀਂ ਸੱਚ ਦੇ ਆਇਨੇ ਤੋਂ, ਸੱਚ ਦੀ ਆਰਸੀ ਤੋਂ, ਸੱਚ ਦੇ ਉਸ ਅਕਸ ਨੂੰ ਮੂਲ ਮੰਨ ਕੇ ਹੀ ਘਟਨਾਵਾਂ ਦਾ ਲੇਖਾ ਜੋਖਾ ਕਰਦੇ ਹਾਂ, ਕਰਾਂਗੇ ਵੀ। ਔਰ TV 84 ਵੀ ਜਿਹੜਾ ਉਹ ਪੰਥਕ ਮਸਲਿਆਂ ਨੂੰ ਠੀਕ ਪਰਸਪੈਕਟਿਵ ਵਿੱਚ, ਸੱਚ ਦੇ ਪਰਸਪੈਕਟਿਵ 'ਚ ਦੇਖਣ ਦੇ ਲਈ ਉਹਨਾਂ ਦੇ ਪ੍ਰਬੰਧਕ ਇੱਕ ਡੈਡੀਕੇਟਿਡ ਟੀਮ ਹੈ ਜਿਹੜੇ ਕਿ ਸੱਚ ਨੂੰ ਪਿਆਰ ਕਰਦੇ ਨੇ।
ਜੀ। ਜੀ।
ਅਸੀਂ ਕਿਸੇ ਮਜ਼ਹਬ ਦੇ ਖਿਲਾਫ ਨਹੀਂ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਇਸ ਮੀਡੀਆ ਦੇ ਜ਼ਮਾਨੇ 'ਚ ਜਦੋਂ ਕਿ ਝੂਠ ਨੂੰ ਸੱਚ ਬਣਾ ਦਿੱਤਾ ਜਾਂਦਾ ਹੈ, ਔਰ ਇੰਡੀਅਨਸ ਐਕਸਪਰਟ ਨੇ ਇਸ ਆਰਟ ਦੇ, ਉਹ 65 ਸਾਲ ਤੋਂ ਇਹੀ ਕੁਝ ਕਰ ਰਹੇ ਨੇ। ਉਹਨਾਂ ਨੇ ਸਾਡੀ ਚੰਗੀ ਭਲੀ ਕੌਮ ਨੂੰ ਜਿਹੜਾ ਉਹ ਅੱਤਵਾਦ ਦੇ ਖਾਤੇ 'ਚ ਪਾ ਕੇ ਦਹਿਸ਼ਤਗਰਦ ਬਣਾਇਆ, ਜਦੋਂ ਕਿ ਅਸੀਂ ਉਹੀ ਕੁਝ ਮੰਗਦੇ ਹਾਂ ਜੋ ਸਾਊਥ ਸੁਡਾਨ ਦੇ ਲੋਕਾਂ ਨੂੰ ਇਹਨਾਂ ਨੇ ਦਿੱਤਾ ਹੈ, ਜੋ ਕਿਊਬੈਕ ਦੇ ਲੋਕ ਮੰਗਦੇ ਨੇ, ਜੋ ਸਕਾਟਲੈਂਡ 'ਚ 2014 ਜਿਨ੍ਹਾਂ ਨੇ ਕਰਨਾ ਹੈ, ਰਾਈਟ ਆਫ ਸੈਲਫ ਡਿਟਰਮੀਨੇਸ਼ਨ।
ਜੀ। ਜੀ।
ਸੋ ਅਸੀਂ ਇਹ ਜ਼ਰੂਰ ਯਕੀਨ ਦਿਵਾਉਂਦੇ ਹਾਂ ਪੰਜਾਬ ਸਪੈਕਟਰਮ ਦੇ ਐਡੀਟਰਸ ਨੂੰ ਵੀ ਔਰ ਕੁੱਲ ਜਿਹੜੇ ਇਸ ਪਾਸੇ ਜਾਣਕਾਰੀ ਰੱਖਦੇ ਨੇ ਜਾਂ TV 84 ਬਾਰੇ ਜਿਨ੍ਹਾਂ ਨੇ ਦਿਲਚਸਪੀ ਲਈ ਹੈ, ਕਿ ਸਾਡਾ ਜਿਹੜਾ ਇਹ ਸਫ਼ਰ ਹੈ ਉਹ ਸੱਚ ਨੂੰ ਪਰਨਾਇਆ ਹੋਏਗਾ ਔਰ ਸੱਚ ਦੇ ਮੁਕਾਮ ਤੇ ਹੀ ਪਹੁੰਚਣਾ ਅਲਟੀਮੇਟਲੀ ਜ਼ਿੰਦਗੀ ਦਾ ਮਕਸਦ ਵੀ ਹੈ, ਕਿਉਂਕਿ ਰੱਬ ਵੀ ਸੱਚ ਰੂਪ ਹੈ।
ਜੀ। ਨੈਕਸਟ ਈਮੇਲ ਆਈ ਹੈ ਐਟਲਾਂਟਾ ਜਾਰਜੀਆ ਤੋਂ। ਲਿਖਣ ਵਾਲਿਆਂ ਦਾ ਨਾਮ ਹੈ ਸਰਦਾਰ ਕੁਲਦੀਪ ਸਿੰਘ।
ਜੀ।
ਉਹ ਲਿਖਦੇ ਹਨ, ਮੈਨੂੰ ਡਾਕਟਰ ਸਾਹਿਬ ਲਗਭਗ 35 ਮਿੰਟ ਪ੍ਰੋਗਰਾਮ ਸੱਚ ਸੱਚ ਦੇਖਣ ਦਾ ਮੌਕਾ ਮਿਲਿਆ।
ਜੀ।
ਪ੍ਰੈਜੈਂਟੇਸ਼ਨ ਦੀ ਕੁਆਲਿਟੀ, ਸਾਊਂਡ ਸਿਸਟਮ, ਸਟ੍ਰੀਮਿੰਗ ਅਤੇ ਤੁਹਾਡੇ ਵੱਲੋਂ ਸਵਾਲਾਂ ਦੇ ਦਿੱਤੇ ਜਵਾਬ ਉਹਨਾਂ ਨੂੰ ਬਹੁਤ ਵਧੀਆ ਲੱਗਣ।
ਕੁਲਦੀਪ ਸਿੰਘ ਜੀ ਨੇ ਕੁਝ ਸੁਜੈਸ਼ਨਸ ਵੀ ਦਿੱਤੇ ਹਨ।
ਹਾਂਜੀ।
ਉਹਨਾਂ ਦੇ ਅਨੁਸਾਰ ਹੋਸਟ ਨੂੰ, ਯਾਨੀ ਕਿ ਮੈਨੂੰ, ਪੰਜਾਬੀ ਬੋਲਣ ਦੀ ਥੋੜੀ ਹੋਰ ਪ੍ਰੈਕਟਿਸ ਕਰਨੀ ਚਾਹੀਦੀ ਹੈ ਤੇ ਪੰਜਾਬੀ ਵਿੱਚ ਸਵਾਲ ਪੁੱਛਣ ਤੋਂ ਬਾਅਦ ਉਹਨਾਂ ਨੂੰ ਇੰਗਲਿਸ਼ ਵਿੱਚ ਵੀ ਰਿਪੀਟ ਕਰਨਾ ਚਾਹੀਦਾ ਹੈ। ਉਹ ਇਹ ਵੀ ਸੁਜੈਸ਼ਨ ਦਿੰਦੇ ਨੇ ਕਿ ਸਵਾਲਾਂ ਦਾ ਜਵਾਬ ਬਰੀਫ ਵਿੱਚ ਦਿੱਤਾ ਜਾਏ।
ਦੇਖੋ, ਕੁਲਦੀਪ ਸਿੰਘ ਜੀ ਨੇ ਪ੍ਰੋਗਰਾਮ ਦੀ ਤਾਰੀਫ ਵੀ ਕੀਤੀ ਹੈ, ਸਾਡੇ ਦੋਵਾਂ ਦੇ ਨੁਕਸ ਵੀ ਕੱਢੇ ਨੇ।
ਹਾਂਜੀ
ਜ਼ਾਹਰਾ ਤੌਰ ਤੇ ਤੁਹਾਨੂੰ ਹੋਰ ਪ੍ਰੈਕਟਿਸ ਕਰਨੀ ਚਾਹੀਦੀ ਹੈ। ਮੈਨੂੰ ਵੀ ਉਹਨਾਂ ਨੇ ਕਿਹਾ ਵੀ ਜਵਾਬ ਬਰੀਫ ਹੋਣੇ ਚਾਹੀਦੇ ਨੇ। ਅਸਲ 'ਚ ਕਿਉਂਕਿ ਸਾਡੇ ਕੋਲ 1 ਘੰਟੇ ਦਾ ਟਾਈਮ ਸਲੋਟ ਹੈ ਤੇ ਅਸੀਂ ਦੇਖਦੇ ਹਾਂ ਵੀ ਕਿਵੇਂ ਆਉਣ ਵਾਲੇ ਸਮੇਂ 'ਚ ਪ੍ਰੋਗਰਾਮ ਦੀ ਰੂਪਰੇਖਾ ਬਣੇਗੀ।
ਜੀ
ਜਦੋਂ ਸਾਡੇ ਦਰਸ਼ਕ ਸਾਡੇ ਨਾਲ ਜੁੜਨਗੇ, ਲਾਈਵ ਫੋਨ ਕਾਲਸ ਦਾ ਵੀ ਸਿਲਸਿਲਾ ਸ਼ੁਰੂ ਹੋਏਗਾ, ਫਿਰ ਸਵਾਲ ਅਸੀਂ ਮੁਖਤਸਰ ਉਹਨਾਂ ਦੇ ਜਵਾਬ ਰੱਖਾਂਗੇ। ਪਰ ਕਿਉਂਕਿ ਹੁਣ ਟਾਈਮ ਵੀ ਜਿਹੜਾ ਹੈ ਔਰ ਇਹਦੇ ਨਾਲ ਕਿਉਂਕਿ ਕੁਛ ਅਹਿਮ ਮੁੱਦੇ ਸੀ ਪਿਛਲੇ ਦੋਨਾਂ ਮੌਕਿਆਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦਿਵਸ ਨਾਲ ਸੰਬੰਧਿਤ, ਘੱਲੂਘਾਰਿਆਂ ਨਾਲ ਸੰਬੰਧਿਤ, ਸੋ ਜ਼ਾਹਰਾ ਤੌਰ ਤੇ ਆਨਸਰ ਲੰਮੇ ਸਨ।
ਜੀ
ਪਰ ਅਸੀਂ ਕੁਲਦੀਪ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪ੍ਰੋਗਰਾਮ ਸੁਣਿਆ ਔਰ ਸਾਨੂੰ ਕ੍ਰਿਟੀਕਲ ਇਨਪੁਟ ਦਿੱਤੀ ਹੈ। ਔਰ ਅਸੀਂ ਇਹ welcome ਕਰਦੇ ਹਾਂ ਆਪਣੇ ਦਰਸ਼ਕਾਂ ਵੱਲੋਂ ਕਿ ਜਿਵੇਂ ਵੀ ਉਹਨਾਂ ਨੂੰ ਲੱਗਦਾ ਇਹ ਪ੍ਰੋਗਰਾਮ ਉਹਨਾਂ ਦਾ ਹੈ, ਕੋਈ ਅਸੀਂ ਸੱਚ ਦੇ ਕੋਈ ਠੇਕੇਦਾਰ ਨਹੀਂ ਹੈ। ਅਸੀਂ ਵੀ ਉਸੇ ਤਰ੍ਹਾਂ ਦੇ ਜਗਿਆਸੂ ਹਾਂ ਜਿਸ ਤਰ੍ਹਾਂ ਦੇ ਸਾਡੇ ਵੀਰ ਭੈਣਾਂ ਨੇ, ਅਸੀਂ ਉਹਨਾਂ ਤੋਂ ਸਿੱਖਣਾ ਵੀ ਹੈ। ਸੋ ਸਾਨੂੰ ਸੁਝਾਅ ਦੇਣ, ਸਾਨੂੰ ਲਿਖਣ, ਜਦੋਂ ਲਾਈਵ ਫੋਨ ਕਾਲ ਸ਼ੁਰੂ ਹੁੰਦੀਆਂ ਉਹ ਕਰਕੇ ਸਾਨੂੰ ਦੱਸਣ ਕਿ ਕਿਵੇਂ ਅਸੀਂ ਇਸ ਪ੍ਰੋਗਰਾਮ ਨੂੰ ਹੋਰ ਵੀ ਇੰਪਰੂਵ ਕਰ ਸਕਦੇ।
ਜੀ ਧੰਨਵਾਦ ਕੁਲਦੀਪ ਸਿੰਘ ਜੀ। ਮੈਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਪੰਜਾਬੀ ਹੋਰ ਪ੍ਰੈਕਟਿਸ ਕਰ ਸਕਾਂ। ਇਹ ਈਮੇਲ ਆਈ ਹੈ ਹੁਣ ਵਰਜੀਨੀਆ ਤੋਂ ਤੇ ਲਿਖਣ ਵਾਲਿਆਂ ਦਾ ਨਾਂ ਹੈ ਪਰਮਜੀਤ ਸਿੰਘ ਜੀ।
ਜੀ।
ਉਹ ਲਿਖਦੇ ਹਨ ਕਿ ਮੈਂ ਹੁਣੇ ਹੀ ਪ੍ਰੋਗਰਾਮ ਸੱਚੋ ਸੱਚ ਦੇਖ ਕੇ ਹਟਿਆ ਹਾਂ ਅਤੇ ਪ੍ਰੋਗਰਾਮ ਸੰਬੰਧੀ ਕੁਝ ਦੋਸਤਾਂ ਨੂੰ ਫੇਸਬੁੱਕ ਤੇ ਆਪਣੀ ਇਨਪੁਟ ਵੀ ਦਿੱਤੀ ਹੈ।
ਜੀ।
ਸਾਰਿਆਂ ਦਾ ਇਹ ਹੀ ਕਹਿਣਾ ਹੈ ਕਿ 24 ਘੰਟੇ ਚੱਲਣ ਵਾਲੇ TV 84 ਤੋਂ ਤੇ ਕੁਝ ਐਸੇ ਕੰਟੈਂਟ ਹਨ ਜਿਹੜੇ ਕਿ ਪ੍ਰੋਗਰਾਮ ਦੇ ਟਾਈਟਲ ਨਾਲ ਮੇਲ ਨਹੀਂ ਖਾਂਦੇ।
ਜੀ।
ਫੋਰ ਐਗਜ਼ਾਮਪਲ, ਤੁਹਾਡਾ ਪ੍ਰੋਗਰਾਮ ਤੋਂ ਇੱਕਦਮ ਬਾਅਦ ਜਿਹੜਾ ਪ੍ਰੋਗਰਾਮ ਸੌਂਗਸ ਦਾ ਚੱਲਦਾ ਹੈ, ਉਹ ਅਪਰੋਪਰੀਏਟ ਨਹੀਂ ਹੈ।
ਜੀ।
ਇਹ ਚੰਗਾ ਨਹੀਂ ਹੋਵੇਗਾ ਕਿ ਤੁਹਾਡੇ ਪ੍ਰੋਗਰਾਮ ਤੋਂ ਬਾਅਦ ਇਹ ਚੰਗਾ, ਸੌਰੀ, ਮੇਰਾ ਕਹਿਣ ਦਾ ਮਤਲਬ ਸੀਗਾ ਇਹ ਚੰਗਾ ਹੋਵੇਗਾ ਕਿ ਤੁਹਾਡੇ ਪ੍ਰੋਗਰਾਮ ਤੋਂ ਬਾਅਦ ਢਾਡੀ ਵਾਰਾਂ ਸੁਣਾਇਆ ਜਾਏ।
ਸੁਣਾਈਆਂ ਜਾਣ। ਹਾਂਜੀ।
ਜੀ। ਫੇਸਬੁੱਕ ਤੇ ਇਹ ਸੁਝਾਅ ਵੀ ਆਇਆ ਹੈ ਕਿ TV 84 ਤੋਂ ਕੁਰਬਾਨੀ ਦੀ ਕਥਾ ਵੀ ਰੈਗੂਲਰਲੀ ਬ੍ਰੌਡਕਾਸਟ ਕੀਤੀ ਜਾਵੇ।
ਪਰਮਜੀਤ ਸਿੰਘ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਸਾਨੂੰ ਈਮੇਲ ਰਾਹੀਂ ਇਹ ਜਾਣਕਾਰੀ ਦਿੱਤੀ ਹੈ। ਔਰ ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਅਜੇ ਕਿਉਂਕਿ ਪ੍ਰੋਗਰਾਮ ਮੁੱਢਲੇ ਦੌਰ ਦੇ ਵਿੱਚ ਹੈ, ਕੰਟੈਂਟਸ ਬਾਰੇ ਥੋੜੀ ਬਹੁਤ ਸ਼ਿਕਾਇਤ ਕਈ ਪਾਸਿਓਂ ਆਈ ਹੈ ਔਰ ਇਸ ਗੱਲ ਦਾ ਅਸੀਂ TV 84 ਦੇ ਪ੍ਰਬੰਧਕਾਂ ਦੇ ਨੋਟਿਸ ਦੇ ਵਿੱਚ ਇਸ ਗੱਲ ਨੂੰ ਲਿਆਂਦਾ ਔਰ ਉਹ ਪੂਰਾ ਯਤਨ ਕਰ ਰਹੇ ਨੇ ਕਿ ਆਉਣ ਵਾਲੇ, ਦੇਖੋ ਉਹਦੇ 'ਚ ਇੱਕ ਜਿਹੜਾ ਪਾਰਟ ਮੈਨੂੰ ਦੱਸਿਆ ਗਿਆ ਹੈ ਕਿ ਜਦੋਂ ਤੁਸੀਂ ਇੱਕ ਐਂਟਰਟੇਨਮੈਂਟ ਚੈਨਲ ਦੇ ਤੌਰ ਦੇ ਉੱਤੇ ਜਾਂਦੇ ਹੋ, 8 ਘੰਟੇ ਦੇ ਕਰੀਬ ਤੁਹਾਨੂੰ ਜਿਹੜਾ ਹੈ ਉਹ ਐਂਟਰਟੇਨਮੈਂਟ ਪ੍ਰੋਗਰਾਮ ਦੇਣਾ ਪੈਂਦਾ, ਅਦਰਵਾਈਜ਼ ਉਹ ਤੁਹਾਨੂੰ ਐਜੂਕੇਸ਼ਨ ਦੀ ਕੈਟਾਗਰੀ 'ਚ ਲੈ ਜਾਣਗੇ।
ਜੀ
ਸੋ ਫਿਲਮਾਂ ਜਾਂ ਗਾਣੇ ਦਿਖਾਣਾ ਮਜਬੂਰੀ ਹੈ ਉਹਨਾਂ ਦੀ ਪ੍ਰਬੰਧਕਾਂ ਦੀ। ਔਰ ਇਹ ਵੀ ਇੱਕ ਬਦਕਿਸਮਤੀ ਹੈ ਕਿ ਇਸ ਵੇਲੇ ਜੋ ਵੀ ਬਾਲੀਵੁੱਡ 'ਚ ਪ੍ਰੋਡਿਊਸ ਹੋ ਰਿਹਾ ਹੈ ਜਾਂ ਪੰਜਾਬ 'ਚ ਪ੍ਰੋਡਿਊਸ ਹੋ ਰਿਹਾ, ਉਹਦੇ 'ਚ ਕੋਈ ਕੁਆਲਿਟੀ ਸੌਂਗਸ ਜਾਂ ਸਾਡੇ ਸੱਭਿਆਚਾਰ ਦੀ ਨੁਮਾਇੰਦਗੀ ਕਰਦੇ ਗੀਤ ਸੌਂਗ ਬਹੁਤ ਘੱਟ ਨੇ। ਪਰ ਪ੍ਰਬੰਧਕ ਇਸ ਗੱਲ ਦਾ ਯਤਨ ਕਰਨਗੇ, ਉਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਸ ਕਮਜ਼ੋਰੀ ਨੂੰ ਦੂਰ ਕਰਨ ਦਾ ਯਤਨ ਕਰਾਂਗੇ। ਔਰ ਇਹ ਵੀ ਉਹਨਾਂ ਦੇ ਨੋਟਿਸ ਲਿਆਂਦਾ ਗਿਆ ਹੈ ਕਿ ਧਾਰਮਿਕ ਪ੍ਰੋਗਰਾਮ ਨੂੰ ਮੁੱਖ ਰੱਖ ਕੇ ਖਾਸ ਤੌਰ ਤੇ ਗੁਰਬਾਣੀ ਦੀ ਵਿਆਖਿਆ, ਗੁਰਬਾਣੀ ਕਥਾ ਔਰ ਕੋਈ ਲਾਈਵ ਬ੍ਰਾਡਕਾਸਟ ਕਿਸੇ ਗੁਰਦੁਆਰਾ ਸਾਹਿਬ ਤੋਂ ਸਵੇਰੇ ਸ਼ਾਮ ਕੀਰਤਨ ਦਾ, ਇਸ ਦੇ ਲਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਯਤਨ ਕਰ ਰਹੇ ਨੇ।
ਜੀ। ਨੈਕਸਟ ਈਮੇਲ ਆਸਟ੍ਰੇਲੀਆ ਤੋਂ ਆਈ ਹੈ। ਲਿਖਣ ਵਾਲੇ ਹਨ ਐਸ ਰੂਮੀ।
ਜੀ।
ਉਹਨਾਂ ਨੇ ਫਤਿਹ ਬੁਲਾਈ ਹੈ ਅਤੇ ਪੁੱਛਿਆ ਹੈ ਕਿ TV 84 ਸਾਡਾ ਚੈਨਲ ਹੈ?
ਪਹਿਲਾਂ ਤਾਂ SSR ਰੂਮੀ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਸਮਝਦੇ ਹਾਂ ਕਿ ਸਾਨੂੰ TV 84 ਦੇ ਪ੍ਰਬੰਧਕਾਂ ਨੇ ਮੌਕਾ ਦਿੱਤਾ ਹੈ ਕਿ ਅਸੀਂ ਇਸ 1 ਘੰਟੇ ਦੇ ਪ੍ਰੋਗਰਾਮ, ਜਿਹਦੇ ਕੋਲ ਸਾਡੀ ਪੂਰੀ ਫਰੀਡਮ ਹੈ ਕਿ ਅਸੀਂ ਆਪਣੀ ਆਜ਼ਾਦੀ ਨਾਲ ਗੱਲ ਕਹਿ ਸਕਾਂਗੇ, ਕੋਈ ਸੈਂਸਰਸ਼ਿਪ ਨਹੀਂ ਹੈ। ਔਰ ਇਸ ਗੱਲ ਨੂੰ ਮੁੱਢਲੇ ਤੌਰ ਤੇ ਹੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਹੋ, ਦਰਸ਼ਕਾਂ ਨੂੰ ਸੱਚ ਸੁਣਾਉਣਾ ਚਾਹੁੰਦੇ ਹੋ, ਤਾਂ ਫਿਰ ਸਾਡੇ ਕੋਲ ਇਹਦੀ ਪੂਰੀ ਆਜ਼ਾਦੀ ਹੋਣੀ ਚਾਹੀਦੀ ਹੈ ਇਸ ਪ੍ਰੋਗਰਾਮ ਦੇ ਫਾਰਮੈਟ ਦੀ।
ਜੀ
ਸੋ ਜ਼ਾਹਰਾ ਤੌਰ ਤੇ TV 84 ਵੀ ਪੰਥਕ ਏਜੰਡੇ ਨੂੰ ਹੀ ਅੱਗੇ ਤੋਰੇਗਾ ਔਰ ਘੱਟੋ ਘੱਟ ਸੱਚੋ ਸੱਚ ਪ੍ਰੋਗਰਾਮ ਦੀ ਗਾਰੰਟੀ ਅਸੀਂ ਜ਼ਰੂਰ ਦਿੰਦੇ ਹਾਂ ਕਿ ਅਸੀਂ ਸੱਚ ਤੋਂ ਕਿਤੇ ਖੱਬੇ ਸੱਜੇ ਨਹੀਂ ਹੋਵਾਂਗੇ।
ਜੀ। ਨੈਕਸਟ ਈਮੇਲ ਯੂਕੇ ਤੋਂ ਆਈ ਹੈ। ਭੈਣ ਜੀ ਮਨਜਿੰਦਰਪਾਲ ਕੌਲ ਔਰਾਂ ਵੱਲੋਂ ਲਿਖੀ ਗਈ ਹੈ।
ਜੀ।
ਉਹਨਾਂ ਨੇ ਕਿਹਾ ਹੈ ਕਿ YouTube ਤੇ ਪਾਇਆ ਗਿਆ ਸੱਚੋ ਸੱਚ ਪ੍ਰੋਗਰਾਮ ਇਨਕੰਪਲੀਟ ਹੈ, ਇਸ ਨੂੰ ਪੂਰਾ ਦਾ ਪੂਰਾ ਪਾਇਆ ਜਾਏ ਅਤੇ ਉਹ ਪੁੱਛਦੇ ਨੇ ਕਿ ਸੱਚੋ ਸੱਚ ਪ੍ਰੋਗਰਾਮ ਯੂਕੇ ਚੈਨਲਸ ਤੇ ਕਦੋਂ ਆ ਰਿਹਾ ਹੈ?
ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਅਜੇ ਕੋਈ ਅਫੀਸ਼ੀਅਲ ਅਪਲੋਡਿੰਗ ਨਹੀਂ ਹੋਈ ਪ੍ਰੋਗਰਾਮਾਂ ਦੀ, ਕਿਉਂਕਿ ਇਹ ਤੀਸਰਾ ਪ੍ਰੋਗਰਾਮ ਹੈ ਸਾਡਾ। ਲੇਕਿਨ ਪੰਜਾਬ ਸਪੈਕਟਰਮ ਵਾਲਿਆਂ ਨੇ ਕੁਝ ਉਸ 1 ਘੰਟੇ ਦੇ ਪ੍ਰੋਗਰਾਮ ਚੋਂ ਸਵਾਲ ਜਵਾਬ ਫਾਰਮੈਟ ਕੱਢ ਕੇ YouTube ਤੇ ਪਾਏ ਨੇ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਜੀ
ਯੂਕੇ ਚੈਨਲਸ ਤੇ ਕਦੋਂ ਆਏਗਾ? ਦੇਖੋ, ਇੱਥੇ ਸਾਡਾ ਨਿਸ਼ਾਨਾ, ਜਿਵੇਂ TV 84 ਵਾਲਿਆਂ ਨੇ ਦੱਸਿਆ ਹੈ ਕਿ ਬਹੁਤ ਜਲਦੀ ਇਹ ਟਾਈਮ ਵਾਰਨਰ ਦੇ ਉੱਤੇ, ਜਿਹਨੂੰ ਕੇਬਲ ਕਹਿੰਦੇ ਨੇ, ਉਸ ਤੇ ਆਏਗਾ ਔਰ ਕੁਝ ਸਮਾਂ ਪਾ ਕੇ ਜਿਹੜਾ ਵੀ ਡਿਸ਼ ਦੀਆਂ ਰਿਕੁਆਇਰਮੈਂਟਸ ਹੁੰਦੀਆਂ ਨੇ, ਜਦੋਂ ਫੁੱਲਫਿਲ ਹੁੰਦੀਆਂ ਨੇ, ਤਾਂ ਫਿਰ ਇਹ ਅਕ੍ਰੋਸ ਅਮਰੀਕਾ, ਕੈਨੇਡਾ ਡਿਸ਼ ਦੇ ਉੱਤੇ ਵੀ ਲਾਂਚ ਹੋਏਗਾ। ਬਟ ਇਸ ਵੇਲੇ ਅਸੀਂ ਆਸ ਕਰਦੇ ਹਾਂ ਕਿ ਇੰਟਰਨੈਟ, ਕਿਉਂਕਿ ਨੈਕਸਟ ਵੀਕ ਤੱਕ ਇਹ ਜਿੰਨੀਆਂ ਹੋਰ ਆਈਪੈਡ ਔਰ ਲੈਪਟਾਪ ਸਾਰਿਆਂ ਤੇ ਦੇਖਿਆ ਜਾ ਸਕਦਾ ਹੈ। ਹਾਲ ਦੀ ਘੜੀ ਇੰਟਰਨੈਟ ਐਕਸਪਲੋਰਰ ਦੇ ਉੱਤੇ ਤੁਸੀਂ ਜਾ ਕੇ ਤੁਸੀਂ ਕਲਿੱਕ ਕਰਦੇ ਹੋ ਉੱਤੇ ਲਾਈਵ ਸਟ੍ਰੀਮ ਤੇ, ਤਾਂ ਸਿਰਫ ਇਹ ਇੰਟਰਨੈਟ ਐਕਸਪਲੋਰਰ ਦੇ ਬਰਾਊਜ਼ਰ ਤੇ ਖੁੱਲਦਾ, ਪਰ ਆਉਣ ਵਾਲੇ ਟਾਈਮ 'ਚ ਇਹ ਜ਼ਰੂਰ ਜਿਹੜਾ ਹੈ ਬੁਲੰਦੀਆਂ ਨੂੰ ਛੂਹੇਗਾ।
ਜੀ ਜੀ।
ਵਰਜੀਨੀਆ ਤੋਂ ਸਰਦਾਰ ਸਰਮੈਲ ਸਿੰਘ ਜੀ ਹੋਰਾਂ ਨੇ TV 84 ਸ਼ੁਰੂ ਹੋਣ ਦੀਆਂ ਵਧਾਈਆਂ ਦਿੰਦਿਆਂ ਸਾਰਿਆਂ ਪ੍ਰਬੰਧਕ ਨੂੰ ਸ਼ੁਭਕਾਮਨਾ ਦਿੱਤੀਆਂ ਹਨ।
ਅਸੀਂ ਸਰਦਾਰ ਸਰਮੇਲ ਸਿੰਘ ਜੀ ਔਰ ਬਹੁਤ ਸਾਰੇ ਹੋਰ ਵੀਰ ਭੈਣਾਂ ਜਿਨ੍ਹਾਂ ਨੇ ਫੋਨ ਕਾਲਾਂ ਰਾਹੀਂ ਔਰ ਈਮੇਲਸ ਰਾਹੀਂ ਮੁਬਾਰਕਬਾਦ ਦਿੱਤੀ ਹੈ, ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ। ਔਰ ਅਸੀਂ, ਜਿਵੇਂ ਮੈਂ ਪਹਿਲਾਂ ਕਿਹਾ ਵੀ, ਆਸ ਕਰਦੇ ਹਾਂ ਕਿ ਸਾਡੇ ਇਹ ਸੂਝਵਾਨ ਵੀਰ ਭੈਣਾਂ ਸਾਨੂੰ ਆਪਣੀ ਇਨਪੁਟ ਵੀ ਦੇਣਗੇ ਔਰ ਪੂਰਾ ਜਿਹੜਾ ਹੈ ਉਹ ਹੌਸਲਾ ਅਫਜ਼ਾਈ ਕਰਨਗੇ ਸਾਡੀ।
ਸਾਡਾ ਅੱਜ ਦਾ ਆਖਰੀ ਈਮੇਲ ਸੈਨ ਫਰਾਂਸਿਸਕੋ, ਕੈਲੀਫੋਰਨੀਆ ਤੋਂ ਹੈ। ਲਿਖਣ ਵਾਲੇ ਹਨ ਸਰਦਾਰ ਮਨਮੋਹਨ ਸਿੰਘ ਜੀ। ਉਹ ਲਿਖਦੇ ਹਨ ਕਿ ਪ੍ਰੋਗਰਾਮ ਸੱਚ ਸੱਚ ਬਹੁਤ ਉਹਨਾਂ ਨੂੰ ਪ੍ਰੋਗਰਾਮ ਸੱਚ ਸੱਚ ਬਹੁਤ ਪਸੰਦ ਆਇਆ। ਇਸ ਪ੍ਰੋਗਰਾਮ ਵਿੱਚ ਤੁਸੀਂ ਫੋਨ ਕਾਲਸ ਕਦੋਂ ਲਓਗੇ?
ਦੇਖੋ, ਬਹੁਤ ਜਲਦੀ, ਕਿਉਂਕਿ ਸੈਟਿੰਗ ਸਾਰੀ ਸਟੂਡੀਓ ਦੀ ਜਿਵੇਂ ਹੋਈ ਹੈ, ਇਹ ਪ੍ਰੋਵੀਜ਼ਨ ਹੈ, ਆਉਣ ਵਾਲੇ ਟਾਈਮ 'ਚ ਬਹੁਤ ਜਲਦੀ ਜਿਹੜਾ ਹੈ ਲਾਈਵ ਕਾਲਸ ਵੀ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਲਿਆ ਕਰਾਂਗੇ।
ਜੀ, ਧੰਨਵਾਦ।
ਔਰ ਮਨਮੋਹਨ ਸਿੰਘ ਜੀ ਦਾ ਧੰਨਵਾਦ ਕਿ ਉਹਨਾਂ ਨੇ ਸਾਨੂੰ ਲਿਖਿਆ ਔਰ ਆਸ ਕਰਦੇ ਹਾਂ ਵੀ ਅੱਗੋਂ ਵੀ ਲਿਖਦੇ ਰਹਿਣਗੇ।
ਜੀ, ਆਸ ਹੈ ਵਿਊਅਰਸ, ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲੇ ਹੋਣਗੇ। ਹੁਣ ਸਵਾਲ ਜਵਾਬ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ।
ਜੀ।
ਅੱਜ 24 ਜਨਵਰੀ ਹੈ। 24 ਜਨਵਰੀ ਸੰਬੰਧਿਤ ਅਪ ਸਿੱਖ ਹਿਸਟਰੀ ਜਾਂ ਵਰਲਡ ਹਿਸਟਰੀ ਦੇ ਹੋਣ ਵਾਲੀ ਘਟਨਾਵਾਂ ਜਾਂ ਕੋਈ ਖਾਸ ਇਵੈਂਟ ਹੋਇਆ ਹੋਵੇ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਅਸੀਂ ਇਸ ਪ੍ਰੋਗਰਾਮ ਦਾ ਇਹ ਸੈਗਮੈਂਟ ਇਸ ਲਈ ਸ਼ੁਰੂ ਕੀਤਾ ਹੈ ਕਿ 365 ਦਿਨ ਸਾਲ ਦੇ ਹੁੰਦੇ ਨੇ ਤੇ ਕੋਈ ਦਿਨ ਐਸਾ ਨਹੀਂ ਹੈ ਜਿੱਦਣ ਸਿੱਖ ਇਤਿਹਾਸ ਦਾ ਕੋਈ ਯਾਦਗਾਰੀ ਕਾਰਨਾਮਾ, ਕੋਈ ਸ਼ਹਾਦਤ, ਕੋਈ ਵੱਡੀ ਘਟਨਾ ਨਾ ਹੋਈ ਹੋਵੇ। ਤੇ ਜਦੋਂ ਅਸੀਂ ਕੁੱਲ ਦੁਨੀਆ ਦੇ ਆਸਪੈਕਟ ਤੋਂ ਦੇਖਦੇ ਹਾਂ ਤੇ ਦੁਨੀਆ ਦੇ ਵਿੱਚ ਵੀ ਹਰ ਰੋਜ਼ ਕੋਈ ਨਾ ਕੋਈ ਹਿਸਟੋਰੀਕਲ ਘਟਨਾ ਵਾਪਰਦੀ ਹੈ। ਸੋ ਇਸ ਸੈਗਮੈਂਟ 'ਚ ਅਸੀਂ ਬਰੀਫ 'ਚ ਗੱਲਬਾਤ ਕਰਿਆ ਕਰਾਂਗੇ। 24 ਜਨਵਰੀ 1972, ਮੈਂ ਪਹਿਲਾਂ ਆਲਮੀ ਜਾਂ ਅੰਤਰਰਾਸ਼ਟਰੀ ਘਟਨਾ ਨੂੰ ਚੁਣਿਆ। ਸਾਨੂੰ ਜੂਨ 84 ਦੇ ਘੱਲੂਘਾਰੇ ਨੂੰ 27 ਸਾਲ ਹੋਏ ਨੇ। ਸਾਡੇ ਬਹੁਤ ਸਾਰੇ ਵੀਰ ਭੈਣਾਂ ਥੱਕ ਗਏ ਨੇ ਜੀ, ਖਾਲਿਸਤਾਨ ਕਦੋਂ ਬਣੇਗਾ, ਕਿ ਜੀ ਸਾਡਾ ਕੁਝ ਨਹੀਂ ਬਣਨਾ, ਸਾਡਾ ਇਹ ਹੋ ਗਿਆ, ਉਹ ਹੋ ਗਿਆ। ਪਰ ਇੱਕ ਬੜੀ ਹਿਸਟੋਰੀਕਲ ਘਟਨਾ 24 ਜਨਵਰੀ 1972 ਨੂੰ ਹੋਈ। ਇੱਕ ਜਾਪਾਨੀ ਸੋਲਜਰ ਜਿਹੜਾ ਕਿ, ਕਿਉਂਕਿ ਜਿਹੜੀ ਦੂਸਰੀ ਆਲਮੀ ਜੰਗ ਹੈ, ਸੰਸਾਰ ਜੰਗ ਹੈ, ਉਹ 1939 ਤੋਂ 1945 ਤੱਕ ਹੋਈ, 6 ਸਾਲ। ਤਾਂ 1945 ਚ ਫਾਈਨਲੀ ਅਮਰੀਕਾ ਨੇ ਹੀਰੋਸ਼ੀਮਾ ਨਾਗਾਸਾਕੀ ਦੇ ਉੱਤੇ ਬੰਬ ਸੁੱਟੇ ਔਰ ਜਾਪਾਨ ਨੇ ਸਰੈਂਡਰ ਕਰ ਦਿੱਤਾ। ਜਰਮਨ ਪਹਿਲਾਂ ਹੀ ਸਰੈਂਡਰ ਕਰ ਚੁੱਕਾ ਸੀ। ਇੱਕ ਜਾਪਾਨੀ ਸੋਲਜਰ ਜਿਹੜਾ ਕਿ ਗੁਆਮ ਦੇ ਜੰਗਲਾਂ ਦੇ ਵਿੱਚ ਦੂਸਰੀ ਸੰਸਾਰ ਜੰਗ ਲੜ ਰਿਹਾ ਸੀ, ਉਹ ਸਾਰਿਆਂ ਨਾਲੋਂ ਕੱਟਿਆ ਗਿਆ, ਕੱਲੋ ਕੱਲਾ ਕਿਤੇ ਜੰਗਲ ਚੋਂ ਪਹੁੰਚ ਗਿਆ ਤੇ ਉਹਨੂੰ ਪਤਾ ਹੀ ਨਹੀਂ ਸੀ ਕਿ ਦੁਨੀਆ ਦੇ ਵਿੱਚ ਕੀ ਹੋ ਰਿਹਾ ਹੈ ਔਰ ਉਸ ਤੋਂ ਬਾਅਦ ਕੀ ਹੋਇਆ ਹੈ। 24 ਜਨਵਰੀ 1972 ਨੂੰ ਉਸ ਜੰਗਲ ਦੇ ਆਲੇ ਦੁਆਲੇ ਦੇ ਲੋਕਾਂ ਨੇ ਦੇਖਿਆ ਕਿ ਇੱਕ ਬੰਦਾ ਜਿਹੜਾ ਕਿ ਬੰਦੇ ਦੀ ਸ਼ਕਲ ਦਾ ਹੈ, ਜੰਗਲ ਦੇ ਵਿੱਚ ਉਹਦੀ ਆਵਾਜ਼ ਜਾਂ ਉਹਦੀਆਂ ਕੁਛ ਨਾ ਕੁਛ ਕਾਰਵਾਈਆਂ ਸੁਣਦੀਆਂ ਨੇ। ਸੋ ਮੁੱਕਦੀ ਗੱਲ ਕਿ ਉਹਨਾਂ ਨੇ ਸਾਰੇ ਪਾਸਿਓਂ ਪਤਾ ਲਾਇਆ ਤਾਂ ਉਹਨਾਂ ਨੇ ਦੇਖਿਆ ਵੀ ਬੰਦਾ ਜਾਪਾਨੀ ਮੂਲ ਦਾ। ਉਹਨਾਂ ਨੇ ਜਾਪਾਨੀ ਬੋਲਣ ਵਾਲੇ ਕਿਸੇ ਨੂੰ ਲਿਆ ਕੇ ਉੱਪਰੋਂ ਹੈਲੀਕਾਪਟਰ ਰਾਹੀਂ ਜਾਂ ਜੋ ਵੀ ਡਿਵਾਈਸਿਸ ਸੀ, ਉਸ ਨੂੰ ਕਿਹਾ ਕਿ ਵੀ ਤੂੰ ਬਾਹਰ ਆ। ਉਹਨੇ ਕਿਹਾ, ਨਹੀਂ, ਮੈਂ ਤਾਂ ਆਪਣੇ ਦੇਸ਼ ਲਈ ਲੜ ਰਿਹਾ, ਮੈਂ ਆਪਣੇ ਦੇਸ਼ ਦੇ ਲਈ ਹਥਿਆਰ ਚੁੱਕੇ ਨੇ। ਔਰ ਉਹ ਐਸਾ ਸੋਲਜਰ ਸੀ ਕਿ ਜਿਹੜਾ 28 ਸਾਲ ਉਸ ਜੰਗਲ ਦੇ ਵਿੱਚ ਬੰਦੂਕ ਲੈ ਕੇ, ਉਹਨੂੰ ਨਹੀਂ ਸੀ ਪਤਾ ਵੀ ਲੜਾਈ ਮੁੱਕਿਆਂ ਵੀ 28 ਸਾਲ ਹੋ ਗਏ ਨੇ। ਉਹਨੇ ਕਿਹਾ ਜੀ ਨਹੀਂ, ਜਦੋਂ ਤੱਕ ਮੇਰੇ ਦੇਸ਼ ਦਾ ਕੋਈ ਨੁਮਾਇੰਦਾ ਆ ਕੇ ਨਹੀਂ ਕਹੇਗਾ ਵੀ ਮੈਨੂੰ ਐਮਪਰਰ ਦਾ ਹੁਕਮ ਹੈ ਜਾਪਾਨ ਦੇ ਕਿ ਮੈਂ ਆਪਣੇ ਹਥਿਆਰ ਰੱਖਾਂ, ਮੈਂ ਜਿਹੜਾ ਉਹ ਲੜਦਾ ਰਹਾਂਗਾ। ਸੋ ਉਹਨਾਂ ਨੇ ਜਾਪਾਨੀ ਨੁਮਾਇੰਦਾ ਆਇਆ, ਉਹਨੂੰ ਦੱਸਿਆ ਕਿ ਭਾਈ ਲੜਾਈ ਮੁੱਕਿਆਂ 28 ਸਾਲ ਹੋ ਗਏ ਨੇ ਤਾਂ ਦੁਨੀਆ ਬਦਲ ਗਈ। ਉਸ ਤੋਂ ਬਾਅਦ ਉਹ ਆਇਆ ਔਰ ਬੜਾ ਵੱਡਾ ਹੀਰੋ ਜਾਪਾਨ ਦਾ ਬਣਿਆ। ਔਰ ਮੈਨੂੰ ਇਹ ਘਟਨਾ ਨੇ ਬੜਾ ਹਲੂਣਿਆ ਕਿ ਇੱਕ ਸੋਲਜਰ ਜਿਹੜਾ ਬਿਲਕੁਲ ਕੱਟ ਆਫ ਹੈ ਦੁਨੀਆ ਤੋਂ, ਜਿਹੜੇ ਲੋਕ ਆਪਣੇ ਨੇਸ਼ਨਸ ਨੂੰ ਕਮਿਟਡ ਹੁੰਦੇ ਨੇ, ਉਹ ਕੋਈ ਸਮੇਂ ਦੇ ਨਾਲ ਬੀਤਣ ਨਾਲ ਉਹਨਾਂ ਦੀਆਂ ਲਾਇਲਟੀਜ਼ ਬਦਲ ਜਾਣ, ਉਹਨਾਂ ਦੇ ਫੇਥ ਬਦਲ ਜਾਣ, ਉਹਨਾਂ ਦੇ ਜਿਹੜਾ ਨਿਸ਼ਾਨਾ ਬਦਲ ਜਾਏ, ਇਵੇਂ ਨਹੀਂ ਹੁੰਦਾ। ਸੋ ਇੱਕ ਬਹੁਤ ਵੱਡੀ ਘਟਨਾ ਹੈ। ਸਿੱਖ ਇਤਿਹਾਸ ਦੇ ਹਵਾਲੇ ਨਾਲ 24 ਜਨਵਰੀ 1921 ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ। ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ ਔਰ ਇਹ 24 ਜਨਵਰੀ 1921 ਸ਼੍ਰੋਮਣੀ ਅਕਾਲੀ ਦਲ ਦੀ ਡੇਟ ਹੈ ਤੇ ਸਰਦਾਰ ਸਰਮੁਖ ਸਿੰਘ ਝਬਾਲ ਇਹ ਪਹਿਲੇ ਪ੍ਰੈਜ਼ੀਡੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣੇ।
ਜੀ
ਦੂਸਰੀ ਜਿਹੜੀ ਅਹਿਮ ਇਵੈਂਟ, 24 ਜਨਵਰੀ 1960 ਨੂੰ ਅਕਾਲੀ ਦਲ ਵੱਲੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕੀਤਾ ਗਿਆ ਅਕਾਲ ਤਖਤ ਸਾਹਿਬ ਤੋਂ, ਔਰ ਉਦੋਂ ਸ਼੍ਰੋਮਣੀ ਕਮੇਟੀ ਦੇ 139 ਮੈਂਬਰਾਂ ਨੇ ਇਹ ਪ੍ਰਣ ਲਿਆ ਕਿ ਜਦੋਂ ਤੱਕ ਪੰਜਾਬੀ ਸੂਬਾ ਨਹੀਂ ਬਣਦਾ, ਅਸੀਂ ਆਰਾਮ ਨਾਲ ਨਹੀਂ ਬੈਠਾਂਗੇ ਔਰ ਅਸੀਂ ਇਸ ਲਈ ਆਪਣੀਆਂ ਜਾਨਾਂ ਵੀ ਕੁਰਬਾਨ ਕਰ ਦਿਆਂਗੇ। ਸੋ ਇਹ ਦੋਵੇਂ ਹੀ ਘਟਨਾਵਾਂ ਅਹਿਮ ਨੇ, ਅਕਾਲੀ ਦਲ ਦੀ ਕਾਇਮੀ ਔਰ ਫਿਰ ਅਕਾਲੀ ਦਲ ਵੱਲੋਂ ਸ਼੍ਰੋਮਣੀ ਕਮੇਟੀ ਜਿਵੇਂ ਬਣਨ ਤੱਕ ਸਟਰਗਲ ਹੋਈ ਤੇ ਪੰਜਾਬੀ ਸੂਬੇ ਤੋਂ ਲੈ ਕੇ ਹੁਣ ਤੱਕ ਜੋ ਸਟਰਗਲ ਚੱਲ ਰਹੀ ਹੈ। ਪਰ ਇਹ ਜਦੋਂ ਮੈਂ ਡੇਟਾ ਦੇਖ ਰਿਹਾ ਸੀ ਤਾਂ ਮੇਰੇ ਮਨ 'ਚ ਆ ਰਿਹਾ ਸੀ ਕਿ ਕਿੱਥੇ ਉਹ ਅਕਾਲੀ ਸਨ ਜਿਹੜੇ ਨਨਕਾਣਾ ਸਾਹਿਬ 'ਚ ਜਿਉਂਦੇ ਸਾੜੇ ਗਏ, ਗੁਰੂ ਕੇ ਬਾਗ 'ਚ ਡਾਂਗਾਂ ਖਾਧੀਆਂ, ਜੈਤੋ ਗੋਲੀਆਂ ਦੇ ਸਾਹਮਣੇ ਖਲੋਤੇ, ਜਿਹੜੇ ਅਕਾਲੀਆਂ ਨੇ ਪੰਜਾਬੀ ਸੂਬੇ ਦੇ ਮੋਰਚੇ ਲਈ ਵੀ 55,000 ਗ੍ਰਿਫਤਾਰੀਆਂ ਦਿੱਤੀਆਂ, ਤੇ ਅੱਜ ਇਹ ਸਾਰਾ ਬਾਦਲ ਲਾਣਾ, ਅਕਾਲੀ ਦਲ ਦਾ ਏਜੰਡਾ, ਪੰਥਕ ਏਜੰਡਾ, ਉਹ ਏਜੰਡਾ ਕਿੱਥੇ ਚਲਾ ਗਿਆ ਔਰ ਕਿਵੇਂ ਅੱਜ ਇਹ ਆਰਐਸਐਸ ਦੇ ਹੱਥ ਠੋਕੇ ਬਣ ਕੇ ਕੁੰਭ ਨਹਾਉਣ ਚੱਲੇ ਹੋਏ ਨੇ। ਸਾਰੇ ਜਿਹੜੇ ਨੇ ਇਹਨਾਂ ਨੂੰ ਸਿੱਖੀ ਸਿਧਾਂਤ, ਅਕਾਲੀ ਸਿੱਖ ਪ੍ਰਿੰਸੀਪਲਸ ਨਾਲੋਂ ਇਹਨੂੰ ਪਹਿਲਾਂ ਪੰਜਾਬੀਅਤ ਦੇ ਨਾਂ ਥੱਲੇ ਕਿਵੇਂ ਇਹਦਾ ਹਿੰਦੂਕਰਨ ਕੀਤਾ ਗਿਆ। ਸੋ ਮੈਂ ਸਮਝਦਾ ਵੀ 24 ਜਨਵਰੀ ਇਹ ਰਿਮਾਈਂਡਰ ਵੀ ਹੈ ਸਾਡੇ ਨੁਕਤਾ ਨਿਗਾਹ ਤੋਂ ਕਿ ਅਕਾਲੀ ਤਹਿਰੀਕ, ਪੰਜਾਬੀ ਸੂਬੇ ਦੀ ਤਹਿਰੀਕ ਕਿਵੇਂ ਚੱਲੀ ਤੇ ਕਿੱਥੇ ਜਾ ਕੇ ਇਹਨਾਂ ਨੇ ਐਂਡ ਕੀਤੀ।
ਜੀ ਡਾਕਟਰ ਸਾਹਿਬ। ਡਾਕਟਰ ਸਾਹਿਬ, ਹੁਣ ਬ੍ਰੇਕ ਦਾ ਵਕਤ ਹੋ ਗਿਆ। ਗੱਲਬਾਤ ਦਾ ਸਿਲਸਿਲਾ ਇਦਾਂ ਹੀ ਜਾਰੀ ਰਹੇਗਾ, ਪਰ ਇੱਕ